ਵਾਇਬਰਜੀ ਦਾ ਖਾਲਸਾ ਵਾਇਬਰਜੀ ਕੀ ਫਤਿਹ ਪਹਿਲਾਂ ਤਾਂ ਇਹ ਜਿਹੜੇ ਬੁੱਲਰ ਬੀਜੇ ਵਾਲੇ ਹਨ ਇਹ ਸਰਦਾਰ ਨਹੀਂ ਹੈਗੇ ਇਹ ਸਰਦਾਰਾਂ ਦੇ ਨਾਂ ਤੇ ਕਲੰਕ ਆ ਦੂਜੀ ਗੱਲ ਹੈ ਕੋਈ ਵਾਰਨਿੰਗ ਨਹੀਂ ਆ ਕੋਈ ਮਾਫੀ ਨਹੀਂ ਆ ਕੋਈ ਕੁਛ ਨਹੀਂ ਆ ਮੈਂ ਉਹਨਾਂ ਨੂੰ ਕਹਿਣਾ ਪਿਆ ਵੀ ਫੋਨ ਦੇ ਉੱਤੇ ਗੱਲ ਕਰ ਲੈਣਾ ਨਹੀਂ ਤਾਂ ਇਹਦਾ ਮੈਂ ਬਾਲਣ ਬਣਾ ਦੇਣਾ ਅੱਧੇ ਘੰਟੇ ਦੇ ਵਿੱਚ ਵਿੱਚ ਤੇ ਮੈਨੂੰ ਕੋਈ ਪਰਚੇ ਦੀ ਪਰਵਾਹ ਨਹੀਂ ਮੈਨੂੰ ਕਿਸੇ ਚੀਜ਼ ਦੀ ਪਰਵਾਹ ਨਹੀਂ ਹੈਗੀ ਉਹਨਾਂ ਨੇ ਪੂਰੀ ਦੁਨੀਆ ਨੂੰ ਕੀ ਕਿਹਾ ਤੁਹਾਨੂੰ ਪਤਾ ਹੈ ਇਹ ਕੋਈ ਸਰਦਾਰ ਨਹੀਂ ਹੈ ਕੋਈ ਕੁਛ ਨਹੀਂ ਆ ਇਹਨਾਂ ਨੇ ਬਿੱਗ ਬੋਸ ਜਾਣ ਦੇ ਕਰਕੇ ਇਹ ਸਾਰਾ ਗੰਦਾ ਕੰਮ ਕੀਤਾ ਆ ਸਾਡੇ ਜਿਹੜੇ ਸਿੰਘ ਨੇ ਇਹ ਥੋੜੇ ਜੇ ਸ਼ਾਂਤ ਨੇ ਤੇ ਮੈਂ ਇਹਨਾਂ ਨੂੰ ਦੱਸਣਾ ਵੀ ਇਹਨਾਂ ਦੀ ਕਲੱਚ ਪਲੇਟਾਂ ਇਹਨਾਂ ਦੇ ਰਿੰਗ ਸਾਰੇ ਪੈਣੇ ਨੇ ਇਹਨਾਂ ਨੇ ਬਹੁਤ ਕੰਦ ਪਾਇਆ ਮੈਨੂੰ ਤਾਂ ਅੱਗੇ ਬੜਾ ਗੁੱਸਾ ਚੜਦਾ ਆ ਜਦੋਂ ਮੈਂ ਆਹ ਉਹ ਵੀਡੀਓ ਸੁਣਦਾ ਆ ਲੋਕਾਂ ਦੇ ਕੋਲ ਵੀ ਹੁੱਲੜ ਪੀਜਾ ਵੀ ਇਹਨੂੰ ਸ਼ਰਮ ਵਾਲੀ ਬਹਿਲਾ ਇਹਨੇ ਗੱਲ ਕੀਤੀ ਇਹਨੇ ਹੁਣ ਸਾਰੀ ਦੁਨੀਆ ਨੂੰ ਗਾਲ ਕੱਢੀ ਆ ਬਸ ਮੈਂ ਇਹ ਕਹਿਣਾ ਪਿਆ ਵੀ ਮੇਰੇ ਨਾਲ ਕੰਟੈਕਟ ਕਰ ਲੈਣ ਅਥਾਡੇ ਚੈਨਲ 'ਨਾ ਹੀ ਕਿਸੇ ਤਰੀਕੇ ਨਾਲ ਬਾਲੀਆਂ ਗੱਲਾਂ ਨਹੀਂ ਆਉਂਦੀਆਂ ਹੈਗੀਆਂ। ਐਸੀ ਬਾਲਣ ਬਣਾ ਦੇਣਾ ਹੈ ਇੱਥੇ, ਫੂਕ ਦੇਣਾ ਹੈ। ਜਾਂ ਸਾਡੇ ਨਾਲ ਕੰਟੈਕਟ ਕਰਨ, ਮਾਫੀ ਮੰਗਣ, ਜਿੱਦਾਂ ਵੀ ਇਹ ਵੀਡੀਓ ਕਿਉਂ ਪਾਈ ਆ, ਕਾਹਤੇ ਪਾਈ ਆ, ਕੀ ਕਾਰਨ ਆ, ਕੀ ਇਹਦੀ ਮਨਸਾ ਆ, ਕੀ ਇਹ ਸੋਚਦਾ ਹੈ। ਠੀਕ ਹੈ ਨਾ? ਹਾਂਜੀ। ਨਾਮ ਆ ਮਾ ਇੱਥੇ ਆਜੋ ਆਪਣੇ ਇਹ ਬੁੱਟਾ ਸਿੰਘ ਅੰਦਰਜੀਤ ਖਾਲਸਾ ਸ਼ਸਤਰਤਾ ਦੀ ਕਹਾਣੀ ਬਾਤ ਕਰਦੇ। ਜੀ, ਅੱਜ ਆਏ ਹੋ ਤੁਸੀਂ ਕੁਲੜ ਪੀਜ਼ਾ ਤੇ ਕੀ ਕਹਿਣਾ ਚਾਹੁੰਦੇ? ਅੱਜ ਅਸੀਂ ਤੁਹਾਨੂੰ ਪਤਾ ਹੀ ਹੋਣਾ ਪਿੱਛੇ ਜੋ ਵੀ ਮਸਲਾ ਹੋਇਆ ਸੀ ਨਾ ਸਾਰੇ ਜਾਣਦੇ ਹੀ ਆ ਉਸ ਮਸਲੇ ਚੋਂ ਅਸੀਂ ਪਹੁੰਚੇ ਸੀ ਕਿ ਇਹਨਾਂ ਨੇ ਗਲਤੀ ਤਾਂ ਹੋਈ ਆ ਤੇ ਉਹ ਵੀਡੀਓ ਤੋਂ ਬਾਅਦ ਬਹੁਤ ਜ਼ਿਆਦਾ ਰੋ ਰਹੇ ਆ ਸੀ ਇੱਕ ਦੋ ਦਿਨ ਬਾਅਦ ਜਿਹੜੀ ਵੀਡੀਓਜ਼ ਦੇਖੀ ਆ ਬਈ ਉਸ ਤੋਂ ਇਹ ਪਹੁੰਚ ਗਏ ਸਾਨੂੰ ਇਹ ਸੀ ਕਿ ਤੋਂ ਤਰੀਕ ਦੇ ਆਪਣੇ ਕੋਈ ਨੁਕਸਾਨ ਨਾ ਕਰ ਲੈਣੇ ਉਹ ਤਾਂ ਅਸੀਂ ਉਸ ਤਰ੍ਹਾਂ ਦੁੱਤਾ ਕਿ ਅੱਗੇ ਤੋਂ ਧਿਆਨ ਰੱਖਿਓ ਹੁਣ ਜੋ ਹੋ ਗਿਆ ਹੋ ਗਿਆ ਫਿਕਰ ਨਾ ਕਰੋ ਕਿਸੇ ਵੀ ਗੱਲ ਦਾ ਤੁਹਾਨੂੰ ਕੋਈ ਨਹੀਂ ਕੁਝ ਕਹਿੰਦਾ ਇਹਨਾਂ ਨੇ ਆਪਣੀ ਸਫਾਈ ਕੀ ਦਿੱਤੀ ਸੀ ਕਿ ਸਾਡੀ ਕੋਈ ਕੁੜੀ ਸੀਗੀ ਸਾਡੇ ਨਾਲ ਸਾਡੀ ਮਿੱਤਰ ਉਹਨੇ ਇੰਦਾ ਕੀਤਾ ਵਾਇਰਲ ਕਰ ਦਿੱਤੀ ਹੈਣਾ ਚਲੋ ਅਸੀਂ ਕਿਹਾ ਜਿਹੜਾ ਲੰਘ ਗਿਆ ਸਮਾਂ ਹੁਣ ਆਉਣਾ ਤਾਂ ਹੈ ਨਹੀਂ ਅੱਗੇ ਧਿਆਨ ਰੱਖਿਓ ਪਰ ਹੁਣ ਆ 2 ਦਸੰਬਰ ਨੂੰ ਵੀਡੀਓ ਅਪਲੋਡ ਹੋਈ ਹੁਣ ਹੀ ਦੇਖ ਰਹੇ ਸੀ ਅਸੀਂ ਪਹਿਲਾਂ ਦੀ तकरीबन 2 ਦਿਨ ਪਹਿਲਾਂ ਹੀ ਸਾਡੇ ਕੋਲੇ ਵੀਡੀਓ ਪਹੁੰਚੀ ਆ ਉਹ ਵੀਡੀਓ ਦੇ ਵਿੱਚ ਮਤਲਬ ਬੋਲਿਆ ਹੋਇਆ ਗਾਣਾ ਚੱਲ ਰਿਹਾ ਉਹ ਗਾਣੇ ਦੇ ਵਿੱਚ ਗਾਲ ਕੱਢੀ ਹੋਈ ਆ ਜਿਹੜਾ ਗਾਇਕ ਹੋਊਗਾ ਕਿਹੜਾ ਗਾਣਾ ਪਤਾ ਨਹੀਂ ਜਿਹੜੇ ਐਕਟਿੰਗ ਇਹ ਕਰ ਰਿਹਾ ਦੋਨੇ ਜਾਨੇ ਇਹ ਜਿਹੜਾ ਸਹਿਜ ਅਰੋੜਾ ਤੇ ਉਹਦੀ ਜਿਹੜੀ ਗੁਰਪ੍ਰੀਤ कौर ਵਾਈਫ ਆ ਦੋਨੇ ਜਾਣੇ ਕਪਲ ਜਿਹੜੇ ਕੁੱਲੜ ਪੀਜੇ ਵਾਲੇ ਉਹ ਐਕਟਿੰਗ ਇਹ ਕਰ ਰਿਹਾ ਇਹ ਦੁਨੀਆ ਬੜੀ ਭੈਣ ਚੋਦ ਗਾਲ ਕੱਢ ਕੇ ਗੱਲ ਕਰ ਰਿਹਾ ਤੇ ਉਸ ਕਰਕੇ ਹੁਣ ਜਿਹੜੀ ਦੁਨੀਆ ਹੁਣ ਸਾਰੀ ਦੁਨੀਆ ਤਾਂ ਜਿੰਨੀ ਦੁਨੀਆ ਦੇਖਦੇ ਆ ਸਾਰੀ ਦੁਨੀਆ ਦੇ ਵਿੱਚ ਤਾਂ ਪਰਮੇਸ਼ਵਰ ਆ ਕਾਲਪੁਰਖ ਇਹ ਦੁਨੀਆ ਨੇ ਨੇ ਸਪੋਰਟ ਕੀਤੀ ਸੀ ਨਾ ਇਹ ਗਾਇਕਾ ਨੇ ਵੀ ਤਾਂ ਕਹਿਤਾ ਸੀ ਕਿ ਸਾਡੇ ਪੁੱਤਰ ਆ ਬੱਚੇ ਆ ਕੋਈ ਨਾ ਕੁਝ ਕਵੇ ਕੋਈ ਨਹੀਂ ਜੋ ਹੋ ਗਿਆ ਹੋ ਗਿਆ ਉਸੇ ਦੁਨੀਆ ਨੂੰ ਨੇ ਗਾਲਾ ਕੱਢਣ ਲੱਗ ਗਿਆ ਸਾਡੀ ਇਨਾਂ ਦੇ ਹੱਕ ਦੇ ਵਿੱਚ ਵੀਡੀਓ ਪਾਣਾ ਜਾਂ ਇਹਨਾਂ ਦੇ ਕੋਲ ਆ ਕੇ ਸਮਝਾਣਾ ਸਹਿਜ ਰੋੜੇ ਨੂੰ ਅਸੀਂ ਜਿਹੜਾ ਹੈ ਇਹ ਕੁੱਲੜ ਪੀਜੇ ਵਾਲਾ ਹੈ ਇਹਨੂੰ ਅਸੀਂ ਤਕਰੀਬਨ ਪੌਣਾ ਘੰਟਾ ਖੜ ਕੇ ਸਮਝਾਇਆ ਉਦੋਂ ਹੀ ਸੱਤ ਸਿੰਘ ਆਏ ਹੋਏ ਸੀ ਨਾਲ ਸਾਡੇ ਹਿੰਦੂ ਵੀਰ ਮੁਸਲਮਾਨ ਸਾਰੇ ਸੀ ਆ ਕੇ ਇਹਨੂੰ ਸਮਝਾਇਆ ਚੰਗੀ ਤਰ੍ਹਾਂ ਕਿ ਓਣ ਵਾਲੇ ਸਮੇਂ ਤੋਂ ਤੂੰ ਧਿਆਨ ਰੱਖਣਾ ਇਹੋ ਜੀ ਗਲਤੀ ਨਾ ਹੋਵੇ ਹੁਣ ਇਹ ਲਗਾਤਾਰੀ ਵੀਡੀਓ ਜਿਹੜੀਆਂ ਗਲਤ ਮਲਤ ਪਾ ਰਹੇ ਹਨ ਉਹ ਕਿੰਨੀ ਮਾੜੀ ਗੱਲ ਆ ਚਲੋ ਤੁਹਾਨੂੰ ਲੋਕਾਂ ਨੇ ਗਲਤ ਕਮੈਂਟ ਵੀ ਕੀਤੇ ਆ ਟਿੱਪਣੀਆਂ ਕੀਤੀਆਂ ਉਹ ਮਾੜੀ ਗੱਲ ਆ ਪਰ ਉਹਨਾਂ ਨੂੰ ਕਹੋ ਕਿ ਜਿਹੜੇ ਬੰਦੇ ਤੁਹਾਡੇ ਨਾਲ ਲੱਗਦੇ ਆ ਉਹਨਾਂ ਨੂੰ ਕਹੋ ਨਾਲੇ ਗਾਲ ਕੱਢਣਾ ਵੈਸੇ ਵੀ ਠੀਕ ਨਹੀਂ ਜੇ ਕੋਈ ਗਲਤ ਵੀ ਉਹਨੂੰ ਵੀ ਗਾਲ ਕੱਢਣ ਤੇ ਵੀ 23 24 ਲੱਗਦੀ ਆ ਹਨ ਇਸ ਕਰਕੇ ਮਾੜੀ ਗੱਲ ਆ ਬਹੁਤ ਵੱਡੀ ਇਹਨਾਂ ਨੇ ਕੀਤੀ ਫਿਰ ਇਹ ਸਭ ਤੋਂ ਵੱਡੀ ਗੱਲ ਸਿਰ ਦੇ ਉੱਤੇ ਦਸਤਾਰ ਆ ਦਾੜਾ ਪ੍ਰਕਾਸ਼ ਆ ਫਿਰ ਉਸ ਦੀ ਵਾਈਫ ਆ ਗੁਰਪ੍ਰੀਤ ਕੌਰ ਆਪਾਂ ਜਾਣਦੇ ਆ ਕਿ ਉਹਨਾਂ ਦੇ ਇੱਕ ਬਸਤਰ ਜਿਹੜੇ ਸੰਪੂਰਨ ਨਹੀਂ ਪਾਏ ਹੁੰਦੇ ਸਿਰ ਵੀ ਨੰਗਾ ਹੁੰਦਾ ਹੈ ਹਨ ਜੇ ਤੁਸੀਂ ਦੋਨੇ ਇੱਕੋ ਜਿਹੇ ਬਣ ਜਓ ਤੁਮੀ ਬਰਦਾਸ਼ਤ ਦਸਤਾਰ ਕਰਦੇ ਆਪਣਾ ਸਾਰਾ ਸਫਾਇਆ ਆਪਣਾ ਜੋ ਮਰਜ਼ੀ ਕਰੋ ਕਿਸੇ ਨੂੰ ਨੀ ਕੁਝ ਕਰਨ ਆ ਜਿਹੜੀ ਦਸਤਾਰ ਹੈ ਇਹ ਗੁਰੂ ਸਹਿਬਾਨਾਂ ਦੀ ਦਸਤਾਰ ਹੈ ਇਹ ਮਰਿਆਦਾ ਇਸ ਦੀ ਕੋਈ ਹੈ ਨਾ ਇਹ ਮਰਿਆਦਾ ਦੇ ਵਿੱਚ ਹੀ ਸਾਨੂੰ ਰਹਿ ਕੇ ਕਰਨਾ ਚਾਹੀਦਾ ਸੀ ਦਿਨ ਵੀ ਦੇਖ ਰਹੇ ਕਿਹੜੇ ਚੱਲਦੇ ਆ ਗੱਲਬਾਤ ਹੋਈ ਕੋਈ ਅੰਨਾ ਤੇ ਹਾਂ ਗੱਲਬਾਤ ਹੁਣ ਉਹ ਗੱਲ ਕਰਾ ਰਹੇ ਸੀਗੇ ਗੱਲ ਕਰਾਉਂਦਿਆਂ ਕਰਾਉਂਦੇ ਸੀ ਚਲੋ ਇਹ ਮਤਲਬ ਜਦੋਂ ਇਕੱਠੇ ਹੋਣਗੇ ਸਾਡੇ ਨਾਲ ਉਦੋਂ ਹੀ ਗੱਲ ਕੀਤੀ ਜਾਏਗੀ ਹੁਣ ਉਸ ਤੋਂ ਬਾਅਦ ਉਹਨੇ ਫੋਨ ਜਿਹੜਾ ਸਾਨੂੰ ਨੰਬਰ ਦੱਤਾ ਉਹ ਬੰਦ ਹੈ ਫੋਨ ਹਾਂਜੀ ਹੋ ਤੁਹਾਡੇ ਚੈਨਲ ਦਾ ਹੀ ਇਹ ਸਨੇਹਾ ਸਾਰਿਆਂ ਨੂੰ ਦਿੰਨੇ ਆ ਇੰਡੀਆ ਲਾਈਵ ਅਸੀਂ ਸਾਰਿਆਂ ਨੂੰ ਦੱਸਦੇ ਕਿ ਜਿਹੜੇ ਅੱਜ ਆਪ ਕੋ ਦੇ ਮਹੀਨੇ ਜਿਹੜੇ ਕਮੇਡੀ ਵੀ ਕਰਦੇ ਨਾ ਚਾਹੇ ਗੁਰਥੇ ਕਾ ਚਾਹੇ ਆਮ ਉਹ ਸਾਰਿਆਂ ਨੂੰ ਇਹ ਮਹੀਨਾ ਜਿਹੜਾ ਕਾਮੇਡੀ ਸ਼ੋਅ ਜਿਹੜੇ ਆ ਜਹ ਹਸਣ ਖੇਡਣੇ ਸਾਰੀਆਂ ਚੀਜ਼ਾਂ ਉਹ ਬੰਦ ਕਰ ਦੇਣੀਆਂ ਚਾਹੀਦੀਆਂ ਇਹ ਜਿਹੜੇ ਦਿਨ ਚੱਲਦੇ ਨੇ ਖਾਸ ਕਰਕੇ ਇਹ 7 ਪੋ ਤੋਂ ਲੈ ਕੇ ਤਕਰੀਬਨ 13 ਪੋ ਤੱਕ 13 14 ਪੋ ਤੱਕ ਸ਼ਹੀਦੀਆਂ ਹੀ ਸ਼ਹੀਦੀਆਂ ਹਨਾ ਇਸ ਕਰਕੇ ਕੋਸ਼ਿਸ਼ ਕਿ ਦਿਨ 10 ਕ ਦਿਨ ਸ਼ਾਂਤੀ ਸਾਰਿਆਂ ਰੱਖਣੀ ਚਾਹੀਦੀ ਆ ਕਿ ਅਸੀਂ ਚਲੋ ਉਹ ਤਾਂ ਚੜਦੀ ਕਲਾ ਵਿੱਚ ਸ਼ਹੀਦ ਹੋ ਗਏ ਹਨਾ ਅਸੀਂ ਇੱਕ ਪ੍ਰਗਟਾਵਾ ਕਰਨਾ ਹੁੰਦਾ ਹੈ ਕਿ ਸਾਨੂੰ ਤੇ ਜੋ ਵੀ ਹੋਇਆ ਉਹ ਸਾਡੇ ਲਈ ਅਸਲ ਦੇ ਵਿੱਚ ਬਹੁਤ ਜ਼ਿਆਦਾ ਕਾਰਨ ਜਿਹੜਾ ਹੈ ਉਹ ਉਸ ਸਮੇਂ ਉਹਨਾਂ ਨੇ ਕੀਤਾ ਪਰ ਹੁਣ ਜਿਹੜੀਆਂ ਇਦਾਂ-ਤਦਾਂ ਗੱਲਾਂ ਪਾਣ ਕੇ ਗਲਤਮਲਤ ਬੋਲਣਗੇ ਉਹ ਥੋੜੀ ਜਰਿਆ ਜਾਊਗਾ ਕਿਉਂਕਿ ਸਾਡੇ ਤੇ ਮੇਰੇ ਤੇ ਗੱਲ ਆਈ ਆ ਇਹ ਭਾਈ ਸਮਾਜ ਸੇਵਾ ਤੋਂ ਆਏ ਔਰ ਰਮਨਦੀਪ ਹੁਣੇ ਸਾਰੇ ਨਾਲ ਅਸੀਂ ਸਾਡੇ ਮੰਚੇ ਉੱਤੇ ਲਾਈਏ ਕਿ ਜਿਹੜੇ ਅਸੀਂ ਜਦੋਂ ਇਹ ਸਪੋਰਟ 'ਚ ਆਏ ਆ ਸਾਨੂੰ ਕਈਆਂ ਦੇ ਸਿੰਘਾਂ ਦੇ ਫੋਨ ਆਏ ਤੁਸੀਂ ਸਪੋਰਟ ਨਹੀਂ ਸੀ ਕਰਨ ਮੈਂ ਮਨੂੰ ਕਿਹਾ ਚਲੋ ਕੋਈ ਨਹੀਂ ਅਜਾ ਇਹ ਸੀ ਕਿ ਸਾਡਾ ਕੋਈ ਇੱਕ ਗੁਰਸੇ ਕੋਈ ਕਿਤੇ ਗਲਤ ਰਹੇ ਨਾ ਪੈਜ ਵੇਸ਼ ਕਰਕੇ ਸਪੋਰਟ ਕੀਤੀ ਸਾਨੂੰ ਨਹੀਂ ਪਤਾ ਸਾਡੀ ਸਪੋਰਟ ਕੀਤੀ ਉਹਨੂੰ ਇੰਨੀ ਹੱਲੇ ਹੱਲੇ ਛਹੀ ਮਿਲ ਹੱਲਾ ਛਹੀ ਮਿਲ ਜੂਗੀ ਕਿਉਂ ਉਸ ਤੋਂ ਬਾਅਦ ਵੀਡੀਓ ਤੋਂ ਵੀਡੀਓ ਗਲਤ ਮਨਤ ਪਾਏਗਾ ਗਲਤ ਕੀਤਾ ਬਹੁਤ ਜ਼ਿਆਦਾ ਠੀਕ ਹੈ